ਇੱਕ ਮੈਂ ਵੀਡੀਓ ਦੇਖੀ, ਕਹਿੰਦੇ ਵੀ ਇੱਦਾਂ ਕਿਸੇ 'ਤੇ ਕਾਲਾ ਜਾਦੂ ਕਰਦੇ ਹਾਂ ਆਪਾਂ, ਜਾਂ ਹੋਰ ਵੀ ਇੱਕ ਨਾਂ ਲੈਂਦੇ ਹੁੰਦੇ ਆ, ਕਾਲਾ ਇਲਮ ਕਹਿ ਦਿੰਦੇ ਹਾਂ। ਇਹ ਤੋਂ ਉੱਪਰ ਜਿਹਾ ਮੈਨੂੰ ਲੱਗਦਾ ਕੁਛ ਹੈ ਨਹੀਂ ਹੈ ਨਾ, ਕਾਲੇ ਇਲਮ ਤੋਂ ਉੱਪਰ ਜਿਹਾ ਕੁਛ ਨਹੀਂ ਹੈਗਾ। ਕਈ ਬੰਦੇ ਇੱਥੇ ਜਾ ਕੇ ਖੜ੍ਹ ਜਾਂਦੇ ਆ, ਕਾਲਾ ਜਾਦੂ, ਕਾਲਾ ਇਲਮ ਕੀਤਾ ਕਰਾਇਆ, ਇਹ ਤੋਂ ਡਰਨਾ ਚਾਹੀਦਾ, ਰਾਹੂ ਕੇਤੂ, ਹੱਥਾਂ ਦੀਆਂ ਲਕੀਰਾਂ ਵਗੈਰਾ ਵਗੈਰਾ ਹੈ ਨਾ, ਸਮਥਿੰਗ ਸਮਥਿੰਗ ਜੋ ਵੀ ਤੁਹਾਡੀ ਸੋਚ ਆ। ਉਹ ਮੈਂ ਇੰਟਰਵਿਊ ਦੇਖਦਾ ਸੀ ਇੱਕ ਬੰਦੇ ਦੀ, ਇਲੂਮਨਾਤੀ 'ਤੇ ਗੱਲ ਚੱਲਦੀ ਸੀਗੀ। ਹੁਣ ਇਲੂਮਨਾਤੀ ਤਾਂ ਚਲੋ ਬਹੁਤ ਵੱਡੀ ਗੱਲ ਆ, ਉਹ ਤੁਹਾਡੇ ਰੇਂਜ 'ਚੋਂ ਬਾਹਰ ਆ, ਉੱਚੀਆਂ ਨੇ ਗੱਲਾਂ ਕਈ ਵਾਰੀ ਉਹ ਕਹਿੰਦੇ ਹੁੰਦੇ ਆ, ਠੀਕ ਹੈ ਨਾ। ਇਲੂਮਨਾਤੀ ਦਾ ਬਾਅਦ 'ਚ ਮੈਂ ਦੱਸੂਗਾ ਕੀ ਹੈ ਇਲੂਮਨਾਤੀ ਦਾ, ਉਹ ਵੀ ਦੱਸ ਦਿਆਂਗੇ ਟਾਈਮ ਆਊਗਾ। ਗੱਲ ਆਪਾਂ ਕਰਦੇ ਹਾਂ ਕੀਤੇ ਕਿਰਾਏ ਦੀ। ਜਿਹੜੇ ਲੋਕ ਇਸ ਚੀਜ਼ ਤੋਂ ਡਰਦੇ ਨੇ, ਉਹਨਾਂ ਦਾ ਮੈਂ ਡਰ ਚੱਕ ਦਿੰਦਾ, ਦੱਸ ਦਿੰਦਾ, ਡਰਨ ਦੀ ਲੋੜ ਨਹੀਂ ਹੈਗੀ। ਪਹਿਲਾਂ ਇੱਕ ਸਟੋ ਥੋੜ੍ਹੀ ਛੋਟੀ ਜਿਹੀ ਸਟੋਰੀ ਸੁਣਾਉਂਦਾ ਮੈਂ, ਇਹ ਸੱਚਾਈ ਆ, ਦੁਬਈ ਦੀ ਗੱਲ ਆ, ਔਰ ਬਾਹਲਾ ਟਾਈਮ ਵੀ ਨਹੀਂ ਹੋਇਆ, ਦੋ ਤਿੰਨ ਚਾਰ ਸਾਲ ਦੀ ਗੱਲ ਹੀ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਮੈਂ ਕੀ ਕਹਿਣਾ ਚਾਹੁੰਦਾ। ਇੱਕ ਬੰਦਾ ਜਾਂਦਾ ਮੇਰੇ ਵਰਗਾ ਦੁਬਈ ਦੇ ਵਿੱਚ, ਉਹਨੂੰ ਡਰਾਈਵਿੰਗ ਦੇ ਵਿੱਚ ਜੋਬ ਮਿਲ ਜਾਂਦੀ ਆ, ਅਤੇ ਉਹ ਕਰਦਾ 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 ਇੰਨੀ ਤਰੱਕੀ ਕਰ ਲੈਂਦਾ ਕਿ ਉਹ ਆਪਣੇ ਸ਼ੇਖ ਨਾਲ ਇੱਕ ਟਰੱਕ ਸਾਂਝਾ ਪਾ ਲੈਂਦਾ। ਕੁਛ ਟਾਈਮ ਬਾਅਦ, ਜਾਣ ਤੋਂ ਥੋੜ੍ਹੇ ਸਮੇਂ ਬਾਅਦ ਦੋ ਪਾ ਲੈਂਦਾ, ਤਿੰਨ ਪਾ ਲੈਂਦਾ, ਮਤਲਬ ਉਹਦੇ ਕੋਲ ਦੋ ਡੇਢ ਸੌ ਦੋ ਸੌ ਟਰੱਕ ਹੁੰਦਾ ਸ਼ੇਖ ਕੋਲ। ਉਹ ਕਰਦਾ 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 ਉਹਨੂੰ ਟੱਕਰ ਦੇਣ ਲੱਗ ਜਾਂਦਾ। ਸ਼ੇਖ ਉਹਨੂੰ ਕਹਿੰਦਾ, ਮਤਲਬ ਆਪਣੇ ਦਿਮਾਗ ਦੇ ਵਿੱਚ ਸੋਚਦਾ ਕੋਈ ਗੱਲ ਵੀ, ਕਹਿੰਦਾ ਐਂ ਕਰਕੇ ਵੀ ਤੂੰ ਆਪਣੇ ਉਹ ਕਿਸੇ ਬੰਦੇ ਕੋਲ ਗੱਲ ਕਰਦਾ ਸ਼ੇਖ, ਕਹਿਣ ਤੋਂ ਭਾਵ ਵੀ ਇਸ ਬੰਦੇ ਨੂੰ ਆਪਾਂ ਸਿੱਟਣਾ, ਠੀਕ ਹੈ ਜੀ। ਉਹ ਆਪਣੀਆਂ ਚਾਲਾਂ ਚੱਲਣ ਲੱਗ ਗਿਆ। ਉੱਦਾਂ ਉਹਦੇ ਨਾਲ ਯਾਰੀ ਦੋਸਤੀ ਆ, ਲੈਣ ਦੇਣ ਪੂਰਾ, ਕੋਈ ਪਤਾ ਹੀ ਨਹੀਂ ਉਹਨੂੰ, ਲੇਕਿਨ ਉਹ ਉਹਦੇ 'ਤੇ ਉਹ ਜਾਦੂ ਟੂਣੇ ਕਰਾਉਣ ਲੱਗ ਗਿਆ। ਠੀਕ ਆ ਜੀ। ਫੋਨ 'ਤੇ ਬੈਠਾ ਹੀ ਗੱਲਾਂ ਕਰਨ ਲੱਗ ਗਿਆ ਹਵਾ 'ਚ ਕਿਸੇ ਤਾਂਤਰਿਕ ਨਾਲ। ਤਾਂਤਰਿਕ ਵੀ ਗਾਹਾਂ ਉਹਦਾ ਪਿਓ ਕਹਿੰਦਾ ਇੱਥੇ ਬੈਠੇ ਟਰੱਕ ਤਬਾਹ ਕਰ ਦੂੰ, ਜਾਓ ਜੀ, ਕਹਿੰਦਾ ਦੇਖ ਲਓ। ਇੱਥੇ ਬੈਠੇ ਕਹਿੰਦਾ ਮੈਂ ਉਹਨੂੰ ਬਰਬਾਦ ਕਰ ਦੂੰ, ਜਾਓ ਜੀ ਦੇਖ ਲਓ। ਉਹ ਐਂ ਕੈਸ ਕੈਸ ਚੱਲੀ ਜਾਂਦੀ ਆ ਛੇ ਮਹੀਨੇ ਸਾਲ। ਵੱਡੇ ਤੋਂ ਵੱਡੇ ਤਾਂਤਰਿਕ, ਵੱਡੇ ਤੋਂ ਵੱਡੇ ਤਾਂਤਰਿਕ ਦੁਨੀਆ 'ਚ, ਵੱਡੇ ਤੋਂ ਵੱਡੇ ਤਾਂਤਰਿਕ ਦੇ ਨਾਲ ਸੰਪਰਕ ਕਰਦਾ, ਉਹ ਖਰਚਾ ਕਰਦਾ ਉਹਨੂੰ ਡੋਬਣ ਲਈ। ਜਾਣੀ ਦੀ ਤੁਸੀਂ ਐਂਡ ਆਫ ਦਾ ਡੇ ਕੁੱਲ ਮਿਲਾ ਕੇ ਮੈਂ ਤੁਹਾਨੂੰ ਦੱਸਦਾ ਵੀ ਇੱਕ ਦਿਨ ਸਾਰਿਆਂ ਨੂੰ ਵੱਡਾ ਤਾਂਤਰਿਕ ਕਹਿੰਦਾ ਮੈਂ ਆਊਂਗਾ, ਆ ਕੇ ਦੇਖ ਕੇ ਜਾਊਂਗਾ ਇਸ ਬੰਦੇ 'ਤੇ ਇਹ ਜਾਦੂ ਅਸਰ ਕਿਉਂ ਨਹੀਂ ਕਰਦੇ।
ਕਹਿੰਦਾ ਜੀ ਠੀਕ ਆ, ਆ ਜਾਓ। ਉਹਦੀ ਫਲਾਈਟ ਕਰਾਉਂਦਾ, ਸ਼ੇਖ ਉਹਨੂੰ ਬੁਲਾਉਂਦਾ, ਉੱਥੇ ਉਹਨੂੰ ਇਨਵਾਈਟ ਕਰਦਾ, ਉਹਦੀ ਸੇਵਾ ਕਰਦਾ, ਉਹਨੂੰ ਬੜਾ ਪੂਜਦਾ। ਉਹ ਕਹਿੰਦਾ ਜੀ ਹੁਣ ਮੈਨੂੰ ਐਂ ਕਰੋ, ਉੱਥੇ ਲੈ ਕੇ ਚੱਲੋ ਜਿੱਥੇ ਉਹਦਾ ਆਫਿਸ ਆ ਉਹ ਬੰਦੇ ਦਾ, ਜਿਹੜਾ ਤੁਹਾਨੂੰ ਟੱਕਰ ਦੇ ਰਿਹਾ, ਜਿਹੜਾ ਟੇਕ ਓਵਰ ਕਰ ਗਿਆ। ਤੁਹਾਡੇ ਕੋਲ ਦੋ ਸੌ ਗੱਡੀ ਆ, ਉਹਦੇ ਕੋਲ ਤਿੰਨ ਸੌ ਟਰੱਕ ਹੋ ਗਿਆ। ਕਹਿਣ ਤੋਂ ਭਾਵ ਵੀ ਤੁਸੀਂ ਉਹਨੂੰ ਮਿਲਾਓ ਤਾਂ ਸਹੀ, ਬੰਦੇ 'ਤੇ ਅਸਰ ਹੀ ਨਹੀਂ ਹੋ ਰਿਹਾ। ਕਿਹੋ ਜਿਹਾ ਬੰਦਾ ਯਾਰ ਉਹ, ਮੈਂ ਅੱਜ ਤੱਕ ਬੰਦਾ ਹੀ ਨਹੀਂ ਦੇਖਿਆ। ਉਹਦੇ ਆਫਿਸ ਜਾਂਦਾ, ਉਹਨੂੰ ਉਹਨੂੰ ਕੁਛ ਨਹੀਂ ਪਤਾ ਲੱਗਦਾ ਆਫਿਸ ਦੇ ਵਿੱਚੋਂ। ਮਤਲਬ ਉਹਨੂੰ ਵਧਾਈਆਂ ਦੇਣ ਦੇ ਬਹਾਨੇ ਜਾਂਦੇ ਆ ਦੋਵੇਂ ਜਾਣੇ, ਉਹਨਾਂ ਨੂੰ ਕੋਈ ਚੀਜ਼ ਲੱਗਦੀ ਨਹੀਂ ਇਹੋ ਜਿਹੀ ਵੀ ਇਹਦੇ 'ਤੇ ਅਸਰ ਕਿਉਂ ਨਹੀਂ ਹੋ ਰਿਹਾ। ਮੁੜ ਆਉਂਦੇ ਆ। ਉਹ ਫੇਰ ਸਲਾਹ ਕਰਦੇ ਆ, ਕਹਿੰਦੇ ਯਾਰ ਉੱਥੇ ਤਾਂ ਕੁਛ ਹੈ ਹੀ ਨਹੀਂ ਗਾ, ਵੀ ਹੁਣ ਉਹਦੇ ਘਰੇ ਜਾਣ ਦੀ ਮਤਲਬ ਕੋਈ ਕੱਢ ਕਾਢ। ਉਹ ਇਹ ਗੱਲਾਂ ਹੀ ਚੱਲਦੀਆਂ, ਜਦ ਨੂੰ ਸ਼ੇਖ ਨੂੰ ਫੋਨ ਆਇਆ, ਕਹਿੰਦੇ ਉਹਨੇ ਤਾਂ ਇੱਕ ਟਰਾਲਾ ਹੋਰ ਪਾ ਤਾ। ਸ਼ੇਖ ਕਹਿੰਦਾ ਹੁਣ ਆਪਾਂ ਘਰੇ ਵਧਾਈਆਂ ਦੇਣ ਚੱਲਦੇ ਹਾਂ, ਬਹਾਨਾ ਮਿਲ ਗਿਆ। ਚਲੋ ਜੀ, ਉਹ ਉਹਦੇ ਦੁਬਈ ਦੇ ਵਿੱਚ ਘਰੇ ਜਾਂਦੇ ਆ, ਜਿੱਥੇ ਉਹਦੀ ਫੈਮਿਲੀ ਵਗੈਰਾ ਰਹਿੰਦੀ ਆ ਮੁੰਡੇ ਦੀ, ਚਲੇ ਜਾਂਦੇ ਆ, ਹੈਲੋ ਹਾਏ ਕਰਦੇ ਆ। ਸ਼ੇਖ ਉਹਦੇ ਘਰ ਦੇ ਵਿੱਚ ਦੇਹਲੀਆਂ 'ਤੇ ਪੈਰ ਰੱਖਣ ਸਾਰ ਹੀ ਦੋ ਮਿੰਟ ਲਈ ਡਿੱਗ ਪੈਂਦਾ, ਸੌਰੀ ਦੂਜਾ ਤਾਂਤਰਿਕ, ਉਹ ਦੋ ਮਿੰਟ ਲਈ ਡਿੱਗ ਪੈਂਦਾ। ਉਹਨਾਂ ਨੂੰ ਨਹੀਂ ਅੰਦਰ ਪਤਾ ਲੱਗਦਾ, ਲੇਕਿਨ ਉਹ ਸ਼ੇਖ ਨੂੰ ਮਹਿਸੂਸ ਹੁੰਦਾ ਵੀ ਇਹਨੂੰ ਕੀ ਹੋ ਗਿਆ। ਉਹ ਆਪ ਮਹਿਸੂਸ ਕਰਦਾ ਵੀ ਮੇਰੇ ਨਾਲ ਕੋਈ ਗੱਲ ਹੋਈ ਆ। ਉਹਨੂੰ ਹੋਰ ਸ਼ੋਰ ਹੋ ਜਾਂਦਾ ਵੀ ਉਹਦੇ ਕੋਲੇ ਪਤਾ ਨਹੀਂ ਕੀ ਵੱਡੀ ਬਲਾ ਜਿਹੜੀ ਮੈਨੂੰ ਅੰਦਰ ਵੀ ਨਹੀਂ ਵੜਨ ਦਿੰਦੀ। ਉਹ ਕਹਿੰਦਾ ਹੁਣ ਮੈਂ ਅੰਦਰ ਜਾ ਕੇ ਰਹੂੰਗਾ, ਤਾਂਤਰਿਕ ਕਹਿੰਦਾ। ਉਹ ਜਾਨੂੰ ਚਲੋ ਗੇਟ ਗੂਟ ਖੋਲ੍ਹਦੇ ਆ, ਉਹਨਾਂ ਨੂੰ ਅੰਦਰ ਵਾੜਦੇ ਆ। ਚਲੋ ਜਿਹੜੀ ਚੀਜ਼ ਨੇ ਝਟਕਾ ਦੇਣਾ ਹੁੰਦਾ ਸ਼ੇਖ ਦੇ ਨਾਲ ਦੇ ਬੰਦੇ ਨੂੰ, ਉਹ ਦੇ ਦਿੰਦੀ ਆ। ਉਹ ਅੰਦਰ ਆ ਜਾਂਦੇ ਆ। ਕਰਦੇ ਕਰਾਉਂਦੇ ਜੀ ਉਹਨਾਂ ਦਾ ਠੰਡਾ ਪਾਣੀ, ਤੱਤਾ ਪਾਣੀ ਲੈਂਦੇ ਦਿੰਦੇ ਲੈਂਦੇ ਦਿੰਦੇ ਗੱਲਾਂ ਬਾਤਾਂ ਚੱਲ ਪੈਂਦੀਆਂ। ਤੁਹਾਨੂੰ ਮੁਬਾਰਕਾਂ, ਤੁਸੀਂ ਇੱਦਾਂ ਇੱਦਾਂ ਬਹੁਤ ਵਧੀਆ ਹੈ ਨਾ, ਸਕਸੈਸਫੁਲ ਆ ਬਿਜ਼ਨਸ। ਉਹ ਕਹਿੰਦਾ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਵੀ ਤੁਸੀਂ ਮੈਨੂੰ ਇੱਕ ਦੱਸ ਸਕਦੇ ਹੋ ਵੀ ਤੁਸੀਂ ਪਾਠ ਕਿਹੜਾ ਪਾਠ ਕਰਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਕੋਈ ਪਾਠ ਹੀ ਨਹੀਂ ਕਰਦਾ। ਉਹ ਫਿਰ ਹੈਰਾਨ ਹੋ ਜਾਂਦੇ ਆ ਵੀ ਇਹ ਸਾਲਾ ਝੂਠ ਬੋਲੀ ਜਾਂਦਾ ਹੈਂ, ਇਹ ਪਾਠ ਦਾ ਮੈਂ ਸਾਰੀ ਦੁਨੀਆ ਦੇ ਤਾਂਤਰਿਕ ਫੇਲ ਹੋ ਗਏ, ਤੂੰ ਕਹਿੰਦਾ ਪਾਠ ਨਹੀਂ ਕਰਦਾ। ਉਹ ਕਹਿੰਦਾ ਜੀ ਤੁਸੀਂ ਝੂਠ ਬੋਲਦੇ ਹੋ। ਉਹ ਕਹਿੰਦਾ ਨਹੀਂ ਯਾਰ, ਮੈਂ ਕੋਈ ਪਾਠ ਹੀ ਨਹੀਂ ਕਰਦਾ, ਨਾ ਹੀ ਮੇਰੇ ਕੋਲ ਟਾਈਮ ਆ ਭਰਾਵਾ, ਪਹਿਲਾਂ ਮੈਂ ਗੱਡੀ ਚਲਾਉਂਦਾ ਸੀ, ਹੁਣ ਮੈਂ ਆਪਦਾ ਬਿਜ਼ਨਸ ਦੇ ਵਿੱਚ ਆ, ਬਸ ਠੀਕ ਆ, ਪਾਠ ਨਹੀਂ ਮੈਂ ਕਰਦਾ। ਕੋਈ ਹੋਰ ਬੰਦਾ? ਨਹੀਂ, ਕੋਈ ਵੀ ਨਹੀਂ ਕਰਦਾ ਕਹਿੰਦੇ। ਉਹ ਹੈਰਾਨ ਹੋਈ ਜਾਂਦੇ ਆ ਵੀ ਕਿਆ ਵੀ ਇਹ ਕਿਵੇਂ ਹੋ ਸਕਦਾ ਵੀ ਝੂਠ ਬੋਲਦਾ ਹੈ। ਚਲੋ ਕਰਦੇ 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 ਉਹ ਕਹਿੰਦੇ ਤੁਸੀਂ ਕੋਈ ਪਾਠ ਪੂਜਾ ਵਾਲਾ ਕਮਰਾ ਬਣਾਇਆ ਹੋਵੇ, ਕੋਈ ਰੂਮ ਬਣਾਇਆ ਹੋਵੇ ਕੋਈ ਵਧੀਆ ਆਪਣਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਘਰੇ ਸੈਪਰੇਟ ਹੈ ਨਾ, ਪੂਜਾ ਪਾ ਪੂਜਾ ਪਾਠ ਲਈ। ਉਹ ਕਹਿੰਦਾ ਹਾਂਜੀ ਇੱਕ ਬਣਾਇਆ ਹੋਇਆ ਹੈਗਾ ਉਹ ਮੇਰਾ। ਚਲੋ ਉਹਨਾਂ ਦੇ ਵੱਡੇ ਵੱਡੇ ਘਰ ਸੀਗੇ, ਉਹ ਦੂਜੇ ਤੀਜੇ ਕਮਰੇ ਤੋਂ ਗਾਹਾਂ ਦੀ ਗਾਹਾਂ ਹੋ ਗਏ, ਉਹ ਪਤਾ ਨਹੀਂ ਕਿੱਥੇ ਦੀ ਕਿੱਥੇ ਸੀਗਾ। ਉਹਨਾਂ ਨੇ ਉਹ ਰੂਮ 'ਚ ਲੈ ਗਏ ਉਹਨੂੰ। ਉਹ ਰੂਮ 'ਚ ਜਾ ਕੇ ਕਹਿੰਦਾ ਵੀ ਠੀਕ ਆ, ਮੈਂ ਦੇਖ ਲਿਆ। ਉਹ ਬਾਹਰ ਆ ਜਾਂਦੇ ਆ, ਫਿਰ ਉਹ ਲੋਬੀ ਹਾਲ 'ਚ ਮਤਲਬ ਕਿ ਬਹਿ ਜਾਂਦੇ ਆ, ਮੀਟਿੰਗ ਹਾਲ 'ਚ ਕਹਿ ਲਓ, ਡਰਾਇੰਗ ਰੂਮ ਕਹਿ ਲਓ, ਆ ਕੇ ਬੈਠ ਜਾਂਦੇ ਆ। ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਚੱਲਦੀਆਂ ਨੇ, ਠੀਕ ਹੈ, ਹੈਲੋ ਹਾਏ ਹੋ ਜਾਂਦੀ ਆ, ਮੁੜ ਜਾਂਦੇ ਆ। ਉਹ ਫਿਰ ਆਉਂਦੇ ਆਉਣ ਤੋਂ ਪਹਿਲਾਂ ਉਹ ਕਹਿੰਦੇ ਵੀ ਤੁਸੀਂ ਆਹ ਜਿਹੜਾ ਚੱਲ ਰਿਹਾ ਸ਼ਬਦ ਵੀ ਇਹ ਕਦੇ ਬੰਦ ਕੀਤਾ? ਉਹ ਕਹਿੰਦਾ ਨਹੀਂ ਜੀ, ਕਦੇ ਵੀ ਨਹੀਂ ਕੀਤਾ। ਕਹਿੰਦਾ ਕਿੰਨਾ ਟਾਈਮ ਹੋਇਆ? ਕਹਿੰਦਾ ਜੀ ਜਿੰਨਾ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ, ਇਹ ਨਹੀਂ ਬੰਦ ਕੀਤਾ। ਉਹ ਕਹਿੰਦਾ ਬਸ, ਉਹ ਦਿਮਾਗ 'ਚ ਸੋਚਦਾ ਵੀ ਇਹਦੀ ਕਰਾਮਾਤ ਆ। ਉਹ ਸ਼ਬਦ ਕੀ ਚੱਲਦਾ ਹੁੰਦਾ, ਹੁਣ ਮੈਂ ਤੈਨੂੰ ਦੱਸ ਦਿੰਦਾ। ਸ਼ਬਦ ਚੱਲਦਾ ਹੁੰਦਾ ਮੂਲ ਮੰਤਰ ਦਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਠੀਕ ਹੈ ਜੀ, ਇਹਨੂੰ ਕਰੋ ਜਿੰਨੇ ਵਾਰੀ ਹੋ ਸਕਦਾ ਕਰੋ। ਨੈਕਸਟ ਬ੍ਰਹਮ ਕਵਚ ਕਰੋ, ਚੰਡੀ ਦੀ ਵਾਰ ਕਰੋ। ਚੰਡੀ ਦੀ ਵਾਰ ਤੁਸੀਂ ਕਰ ਨਹੀਂ ਸਕਦੇ, ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਕਰੋ ਉਹਨੂੰ, ਫਿਰ ਕਿਵੇਂ ਕੋਈ ਕਾਲਾ ਇਲਮ ਤੁਹਾਡੇ 'ਤੇ ਆਊਗਾ, ਕਰਕੇ ਦੇਖੋ। ਕਰਨੀ ਨਾਮਾ ਪੜ੍ਹੋ, ਠੀਕ ਹੈ ਨਾ, ਰਹਿਤਨਾਮਾ ਜਿਹੜਾ ਹੁੰਦਾ ਮੂਲ ਮੰਤਰ, ਠੀਕ ਹੈ ਨਾ, ਖਾਲਸਾ ਮੂਲ ਮੰਤਰ ਹੁੰਦਾ। ਚੌਪਈ ਸਾਹਿਬ ਇੱਕ ਇਹ ਹੁੰਦਾ ਚੌਪਈ ਸਾਹਿਬ, ਇੱਕ ਦੂਜਾ ਹੁੰਦਾ ਸੁੰਦਰ ਗੁਟਕੇ ਦੇ ਵਿੱਚ, ਠੀਕ ਹੈ ਨਾ। ਬਾਕੀ ਮੂਲ ਮੰਤਰ ਜਿਹੜਾ ਹੈਗਾ ਹੈਗਾ ਹੀ ਆ। ਜਿੱਥੇ ਮੂਲ ਮੰਤਰ ਆ ਉੱਥੇ ਕੋਈ ਚੀਜ਼ ਕੰਮ ਨਹੀਂ ਕਰ ਸਕਦੀ। ਮੇਰੇ ਕਹਿਣ ਤੋਂ ਭਾਵ ਜੋ ਤੁਹਾਨੂੰ ਚੈਲੰਜ ਕਰਦਾ ਬੰਦਾ ਜੀ, ਇਹ ਤੁਹਾਡੇ 'ਤੇ ਕੀਤਾ ਕਰਾਇਆ ਕੰਮ ਕਰ ਗਿਆ ਜਾਂ ਕਰੂਗਾ ਜਾਂ ਹੋ ਗਿਆ ਬਾਈ ਚਾਂਸ, ਤੁਸੀਂ ਇਹ ਚੀਜ਼ ਨੂੰ ਬਾਕੀ ਚੀਜ਼ਾਂ ਛੱਡ ਕੇ ਇਹਨੂੰ ਅਪਣਾ ਲਓ, ਨਾਲੇ ਤਾਂ ਉਹਦਾ ਅਸਰ ਖਤਮ ਹੋ ਜਾਊਗਾ, ਨਾਲੇ ਜਿਹੜਾ ਨੈਕਸਟ ਤੁਹਾਡੇ 'ਤੇ ਵਾਰ ਹੋਊਗਾ ਉਹ ਤੋਂ ਬਚ ਜਾਓਗੇ। ਮੇਰੇ ਕਹਿਣ ਤੋਂ ਭਾਵ ਕਦੇ ਕਰਕੇ ਦੇਖੋ, ਠੀਕ ਹੈ ਨਾ, ਪ੍ਰੈਕਟੀਕਲੀ ਫਿਰ ਪਤਾ ਲੱਗਦਾ ਹੁੰਦਾ। ਬਾਕੀ ਹਵਾ ਦੇ ਵਿੱਚ ਤਾਂ ਗੱਲਾਂ ਹੀ ਹੁੰਦੀਆਂ ਨੇ, ਜਿਹੜੇ ਕਰਦੇ ਆ ਉਹਨਾਂ ਨੂੰ ਪਤਾ। ਸੋ thank you. ਬਚੋ ਇਹੋ ਜਿਹੀਆਂ ਚੀਜ਼ਾਂ ਤੋਂ, ਠੀਕ ਹੈ ਨਾ, ਠੱਗਾਂ ਤੋਂ ਬਚੋ। ਕਹਿਣ ਤੋਂ ਭਾਵ ਵੀ ਆਪਾਂ ਕੀ ਲੈਣਾ, ਕੋਈ ਕਰੀ ਜਾਵੇ ਕੁਛ ਕਰੀ ਜਾਵੇ, ਟੂਣੇ ਟੱਪਿਆਂ ਦੇ ਵਿੱਚ ਨਹੀਂ ਪਈਦਾ ਹੁੰਦਾ। ਹਾਂ, ਨਾ ਕਿਸੇ ਨੂੰ ਕਰਾਓ, ਨਾ ਕਰੇ ਹੋਏ ਦਾ ਅਸਰ ਤੁਹਾਡੇ 'ਤੇ ਹੋਊਗਾ। ਮੇਰਾ ਬਸ ਇਹੀ ਸੁਨੇਹਾ ਤੁਹਾਨੂੰ, ਜੇ ਤੁਸੀਂ ਇਹ ਚੀਜ਼ ਨੂੰ ਜੁਆਇਨ ਕਰਦੇ ਹੋ, ਫੜਦੇ ਹੋ ਗੁਰਬਾਣੀ ਨੂੰ, ਗੁਰੂ ਘਰ ਨੂੰ ਜਾ ਕੇ ਮਤਲਬ ਆਪਣਾ ਅਰਦਾਸ ਬੇਨਤੀ ਕਰਦੇ ਹੋ, ਡੇਲੀ ਸੇਵਾ ਕਰਦੇ ਹੋ, ਠੀਕ ਹੈ ਨਾ, ਕਿਤੇ ਕੀਤੇ ਕਰਾਏ ਤੁਹਾਡੇ ਕੋਈ ਕੰਮ ਨਹੀਂ ਕਰਨਾ। So thank you for the watching.